ਕੁਲਦੀਪ ਰੰਧਾਵਾ ਜੀ ਦਾ ਗਾਣਾ ਤੁਸੀਂ ਸੁਣਿਆ ਵੀ ਹੋਣਾ ਵੀ ਪਰਖ ਕਦੋਂ ਕਦੋਂ ਹੁੰਦੀ ਬੰਦੇ ਦੀ, ਮੁੰਡੇ ਦੀ, ਘਰ ਵਾਲੀ ਦੀ ਤੇ ਘਰ ਵਾਲੇ ਦੀ, ਭੈਣ ਦੀ, ਭਰਾ ਦੀ, ਸਾਰਿਆਂ ਦੀ ਪਰਖ ਕਦੋਂ ਹੁੰਦੀ। ਕਹਿੰਦਾ, ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ, ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜੇ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਹ ਸਿਹਰਿਆਂ ਨਾਲ ਲਿਆਂਦੀ ਨੂੰ ਜਦੋਂ ਵੱਜ ਜੇ ਬੁੱਲਾ ਓਏ, ਆਪ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਚੁੱਲ੍ਹਾ ਓਏ। ਫਿਰ ਬੰਦੇ ਤੇ ਵੀ ਪੈ ਜਾਂਦੀ ਹੁਣ ਜਦੋਂ ਜਨਾਨੀ ਨੂੰ ਕੁਛ ਹੋ ਜਵੇ। ਕਹਿੰਦਾ, ਨਾ ਸੇਰਿਆਂ ਨਾਲ ਲਿਆਂਦੀ ਨੂੰ ਜਦੋਂ ਵੱਜ ਜੇ ਬੁੱਲਾ ਓਏ, ਆਪ ਬੰਦੇ ਨੂੰ ਕਰਨਾ ਪੈ ਜੇ ਚੌਂਕਾ ਚੁੱਲ੍ਹਾ ਓਏ। ਨਾ ਦੂਜਾ ਵਿਆਹ ਕਰਵਾਵੇ, ਨਾ ਦੂਜਾ ਵਿਆਹ ਕਰਵਾਵੇ, ਆ ਜੇ ਜਾਨ ਸ਼ਿਕੰਜੇ ਤੇ, ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜੇ ਮੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜੇ ਬੰਦੇ ਤੇ। ਆ ਜੇ ਜਦੋਂ ਗਰੀਬੀ ਤੇ ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਉਹ ਪਾਉਣੇ ਪੈ ਜਾਣ ਔਰਤ ਨੂੰ। ਆ ਜੇ ਜਦੋਂ ਗਰੀਬੀ ਤੇ ਭੁੱਲਣਾ ਪੈ ਜੇ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣ ਔਰਤ ਨੂੰ। ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ। ਸਾਰੇ ਭਰਾ ਬੈਠੇ ਆ ਤੇ ਭਰਾਵਾਂ ਦੀ ਪਰਖ ਕਦੋਂ ਹੁੰਦੀ ਆ? ਚੇਤਾ ਭੁੱਲ ਗਿਆ ਸਰ, ਕਿੱਦਾਂ ਹੈ? ਆ ਗਿਆ ਸਰ ਯਾਦ, ਭਰਾਵਾਂ ਦੀ ਪਰਖ ਵੀ ਸੁਣਾ ਦਿੰਨੇ। ਹੋ ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਉਹ ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਉਹ ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਕੱਲਾ ਭਾਈ ਕੀ ਕਰ ਲੂ ਪਿੱਛੇ ਲੱਗੀਆਂ ਵਾਰਾਂ ਤੇ, ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਵੀਰ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ। ਉਹ ਧੀ ਕਦੇ ਨੀ ਪੁੱਤ ਬਣਦੀ ਭਾਵੇਂ ਆਖੋ ਲੱਖ ਵਾਰੀ, ਧੀ ਕਦੇ ਨੀ ਪੁੱਤ ਬਣਦੀ ਜਦੋਂ ਆਖੇ ਲੱਖ ਵਾਰੀ।
ਗਲਾ ਨਹੀਂ ਸਰ ਸਾਥ ਦੇਣ ਡਿਆ, ਗਾ ਨਹੀਂ ਹੋਣ ਡਿਆ, ਦੱਬਿਆ ਗਿਆ। ਬਸ ਇੰਨਾ ਕੀ ਆ, ਠੀਕ ਹੈ ਸਰ।